ਅੱਛਾ, ਠੀਕ ਆ। ਆ ਬੇਬੇ, ਸਬਜ਼ੀ ਕੱਟਿਓ ਕਰਾਂ। ਅੱਛਾ, ਹਾਂ ਹਾਂ, ਬੋਲ, ਸੁਣੀ ਜਾਨੀ ਆ ਮੈਂ। ਅੱਛਾ।
ਨਾ ਅੱਗੇ ਮੈਨੂੰ ਘੱਟ ਦੀਂਦਾ ਵਾ ਤੇ ਆਹ ਚੱਕ ਕੇ ਮੈਨੂੰ ਸਬਜ਼ੀ ਫੜਾ ਗਈ ਆ। ਇਹਨੂੰ ਇਹ ਨਹੀਂ ਪਤਾ ਮੇਰੇ ਵਰਗੀ ਵਿੱਚ ਸੁੰਡੀ ਵੱਢ ਦਊਗੀ, ਚੱਕ ਕੇ ਮੈਨੂੰ ਸਬਜ਼ੀ ਫੜਾ ਗਈ ਆ। ਸਾਰੀ ਦਿਹਾੜੀ ਫੋਨ ਤੇ ਲੱਗੀ ਰਹਿੰਦੀ ਆ। ਮੈਨੂੰ ਤਾਂ ਆਪ ਨੀ ਮਸਾ ਦੀਂਦਾ ਵਾ।
ਚੱਲ ਠੀਕ ਆ, ਹਾਂ, ਕੋਈ ਨਾ ਕੋਈ ਨਾ, ਚੰਗਾ। ਲਿਆ ਬੇਬੇ, ਮੈਂ ਸਬਜ਼ੀ ਕੱਟ ਦਿੰਨੀ ਆ, ਤੂੰ ਤਾਂ ਵਿੱਚ ਸੁੰਡੀ ਕੱਟ ਦੇਂਗੀ।
ਨਾ ਜਦੋਂ ਫੜਾ ਕੇ ਗਈ ਸੀ ਤੈਨੂੰ ਉਦੋਂ ਨਹੀਂ ਪਤਾ ਵੀ ਮੈਂ ਸੁੰਡੀ ਵੱਢ ਦੂੰਗੀ?
ਨਹੀਂ ਨਹੀਂ ਬੇਬੇ, ਉਹ ਤਾਂ ਤੂੰ ਬੈਠੀ ਸੀਗੀ ਕਰਕੇ ਮੈਂ ਤਾਂ ਤਾਂ ਤੈਨੂੰ ਫੜਾ ਗਈ ਵੀ ਚੱਲ ਤੂੰ ਕੋਲੇ ਸੀਗੀ, ਮੈਂ ਕਿਹਾ ਚੱਲ ਤੂੰ ਜਦ ਤੱਕ ਕੱਟ ਦੇਂਗੀ।
ਆਹੋ, ਸਵੇਰ ਦੇ ਤੈਨੂੰ ਇਹੀ ਤਾਂ ਕੰਮ ਆ, ਕੰਮ ਧੰਦਾ ਕੋਈ ਕਰਦੀ ਨਹੀਂ, ਆਰਾਮ ਨਾਲ ਫੋਨ ਲੈ ਕੇ ਘੁੰਮੀ ਜਾਨੀ ਆ।
ਨਹੀਂ ਬੇਬੇ, ਸਵੇਰ ਦੀ ਤਾਂ ਮੈਂ ਰਸੋਈ 'ਚ ਲੱਗੀ ਹੋਈ, ਸਾਰਾ ਤਾਂ ਕੰਮ ਕੀਤਾ ਵਾ। ਇਹਨਾਂ ਦਾ ਹੀ ਫੋਨ ਆਇਆ ਸੀ, ਮੈਂ ਕਿਹੜਾ ਕਿਸੇ ਹੋਰ ਨਾਲ ਗੱਲਾਂ ਕਰਦੀ ਸੀਗੀ।
ਆਹ ਕਰਦੀ ਸੀ ਤੂੰ ਗੱਲਾਂ। ਨਾ ਤੈਨੂੰ ਨਹੀਂ ਪਤਾ ਮੈਨੂੰ ਜਦ ਦੀਂਦਾ ਨਹੀਂ, ਤੂੰ ਚੱਕ ਕੇ ਮੈਨੂੰ ਸਬਜ਼ੀ ਫੜਾ ਗਈ ਆ। ਆਹ ਕੀ ਫਸੇ ਜੇ ਕੱਪੜੇ ਪਾਈ ਬੈਠੀ ਆ, ਹੈ?
ਲੈ ਬੇਬੇ, ਇਹਨਾਂ ਦਾ ਤਾਂ ਅੱਜ ਕੱਲ ਫੈਸ਼ਨ ਆ।
ਹੈਗਾ ਫੈਸ਼ਨ, ਫੋਟ ਲੱਗਦੀ ਫੈਸ਼ਨ ਦੀ। ਇਹ ਕੋਈ ਫੈਸ਼ਨ ਆ? ਦੱਸ, ਸਾਹ ਤੈਨੂੰ ਆਉਂਦਾ ਨਹੀਂ ਹੈ? ਆ ਏਡੇ ਏਡੇ ਬੂੰਦੇ ਪਾ ਲੈਨੀ ਆ, ਸਿਰ ਤੇ ਚੁੰਨੀ ਕਦੇ ਮਾਂ ਦੀ ਧੀ ਨੇ ਲਈ ਨਹੀਂ ਤੈਂ।
ਨਾ ਬੇਬੇ, ਹੁਣ ਸਿਰ ਤੇ ਚੁੰਨੀਆਂ ਕੌਣ ਲੈਂਦਾ, ਹੁਣ ਤਾਂ ਗਲ 'ਚ ਹੀ ਪਾਉਂਦੇ ਆ।
ਆ ਗਲ 'ਚ ਤਾਂ ਰੱਸਾ ਪਾਉਂਦੇ ਨੇ, ਰੱਸਾ।
ਲੈ ਮੈਨੂੰ ਤਾਂ ਕਿਸੇ ਨੇ ਪੇਕਿਆਂ ਦੇ ਪਿੰਡ ਕਿਸੇ ਨੇ ਟੋਕਿਆ ਨਹੀਂ ਵੀ ਤੂੰ ਗਲ 'ਚ ਚੁੰਨੀ ਪਾਉਣੀ ਆ।
ਉਹ ਤੇਰੇ ਪੇਕੇ ਸੀ, ਇਹ ਤੇਰੇ ਸਹੁਰੇ ਨੇ, ਸਹੁਰੇ।
ਚੱਲ ਬੇਬੇ, ਜੇ ਤੂੰ ਬਾਹਲਾ ਕਹਿੰਨੀ ਆ, ਲੈ ਮੈਂ ਲੈ ਲੈਨੀ ਆ ਚੁੰਨੀ ਸਿਰ ਤੇ।
ਹਾਂ, ਇਹ ਸਿਰ ਤੇ ਚੁੰਨੀ ਲਈ ਹੋਈ ਫੱਬਦੀ ਹੁੰਦੀ ਆ।
ਲੈ ਬੇਬੇ, ਹੁਣ ਤੂੰ ਖੁਸ਼ ਆ?
ਹਾਂ ਹਾਂ, ਪੂਰੀ ਖੁਸ਼ ਆ ਹੁਣ ਮੈਂ।
ਬਸ ਤੂੰ ਹੀ ਖੁਸ਼ ਚਾਹੀਦੀ ਆ।
ਚੱਲ ਠੀਕ ਆ। ਸੱਚ, ਮੇਰੇ ਤਾਂ ਭੈਣ ਦੇ ਮੁੰਡੇ ਦਾ ਵਿਆਹ ਆਉਂਦਾ, ਐ ਕਰਦੀ ਆ ਸੂਟ ਸਿਉਣਾ ਦੇ ਆਉਣੀ ਆ, ਨਾਲੇ ਟਾਈਮ ਨਾਲ ਸਿਉਂ ਦੂ ਟੇਲਰ। ਜਾਨੀ ਆ ਮੈਂ ਹੁਣੇ, ਦੇ ਹੀ ਆਵਾਂ ਸੂਟ ਮੈਂ ਆਪਦਾ।
ਬੇਬੇ ਜੀ, ਤੁਸੀਂ ਕਿਤੇ ਚੱਲੇ ਸੀ?
ਟੋਕਤਾ ਨਾ ਹੁਣ, ਹੁਣ ਭਾਵੇਂ ਕੰਮ ਬਣੇ ਭਾਵੇਂ ਨਾ।
ਬੇਬੇ ਜੀ, ਮੈਂ ਟੋਕਿਆ ਨਹੀਂ, ਮੈਂ ਤਾਂ ਪੁੱਛਿਆ ਹੀ ਆ।
ਜਦ ਤੈਨੂੰ ਪਤਾ ਵਾ ਮੈਂ ਕੱਪੜੇ ਸਿਉਣ ਨੂੰ ਟੇਲਰ ਨੂੰ ਦੇਣ ਚੱਲੀ ਆ, ਫਿਰ ਪਿੱਛੋਂ ਆਵਾਜ਼ਾਂ ਕਾਹਤੋਂ ਮਾਰਦੀ ਆ?
ਮੈਨੂੰ ਕੀ ਪਤਾ ਤੁਸੀਂ ਸੂਟ ਦੇਖਦੇ ਆ ਕਿ ਦੇਣ ਚੱਲੇ ਆ ਟੇਲਰ ਨੂੰ।
ਨਾ ਕਦੋਂ ਦੀ ਤਾਂ ਬਿੱਡਰ ਬਿੱਡਰ ਮੇਰੇ ਵੱਲ ਝਾਕੀ ਜਾਨੀ, ਤੈਨੂੰ ਪਤਾ ਨਹੀਂ ਮੈਂ ਕੱਪੜੇ ਦੇਣ ਚੱਲੀ ਆ?
ਲੈ ਦੱਸ ਬੇਬੇ ਜੀ, ਜੇ ਪੁੱਛ ਲਿਆ ਤਾਂ ਫਿਰ ਕੀ ਹੋ ਗਿਆ, ਮੈਂ ਇਸ ਘਰ ਦੀ ਕੁਛ ਲੱਗਦੀ ਨਹੀਂ?
ਆਹੋ ਲੱਗਦੀ ਆ ਤੂੰ ਮੈਡਮ। ਹੁਣ ਮੈਡਮ ਜੀ ਤੇਰੀ ਇਜਾਜ਼ਤ ਹੋਵੇ ਕੱਪੜੇ ਦੇ ਆਵਾਂ ਮੈਂ ਸਿਉਣੇ?
ਹਾਂ ਹਾਂ ਬੇਬੇ ਜੀ, ਕੋਈ ਨਾ, ਤੁਸੀਂ ਦੇ ਆਓ ਕੱਪੜੇ ਤਾਂ ਸਿਉਣੇ।
ਕੀ ਰੌਲਾ ਪਾਇਆ ਤੁਸੀਂ?
ਨਾ ਆ ਸਾਰੀ ਦਿਹਾੜੀ ਤੂੰ ਹੁਣ ਤੁਰੀ ਨੀ ਆਰਾਮ ਨਾਲ, ਕੋਈ ਕੰਮ ਧੰਦਾ ਕਰ ਲਿਆ ਕਰ ਤੂੰ ਵੀ।
ਲੈ ਬੇਬੇ, ਮੈਂ ਤਾਂ ਪੜ੍ਹਦੀ ਸੀ ਉਧਰ ਬੈਠੀ।
ਆ ਪੜ੍ਹਦੀ ਸੀ ਤੂੰ।
ਬੇਬੇ ਜੀ, ਹੁਣ ਤੁਸੀਂ ਲੇਟ ਨਹੀਂ ਹੁੰਦੇ, ਹੁਣ ਜਾਓ ਕੱਪੜੇ ਦੇਣ।
ਆ ਚੱਲੀ ਆ ਮੈਂ, ਮੇਰੀ ਦੁਪਹਿਰ ਦੀ ਰੋਟੀ ਨਾ ਬਣਾਈ, ਮੈਂ ਤਾਂ ਦਹੀਂ ਭੱਲੇ ਖਾ ਕੇ ਆਉਂਗੀ।
ਪੰਮੀ, ਆਲੂ ਮਟਰ ਤਾਂ ਬਣੇ ਪਏ ਆ, ਜੇ ਕਹਿੰਦੀ ਆ ਤਾਂ ਮੈਂ ਕੋਈ ਹੋਰ ਸਬਜ਼ੀ ਬਣਾ ਦਿੰਨੀ ਆ।
ਕੋਈ ਨਹੀਂ ਭਾਬੀ, ਮੈਂ ਆਲੂ ਮਟਰਾਂ ਨਾਲ ਹੀ ਸਬਜ਼ੀ ਨਾਲ ਰੋਟੀ ਖਾ ਲਾਂਗੇ ਫਿਰ ਆਪਾਂ।
ਜਿਹੜਾ ਕੋਈ ਮਰਜ਼ੀ ਕਰੀ ਚਲੋ, ਮੈਂ ਤਾਂ ਚੱਲੀ ਆ, ਮੈਂ ਤਾਂ ਦਹੀਂ ਭੱਲੇ ਖਾ ਆਉਂਗੀ। ਹਾਏ।
ਬੇਬੇ ਜੀ, ਤੁਸੀਂ ਆ ਗਏ?
ਹਾਂ, ਮੈਂ ਆ ਗਈ। ਐ ਕਰ, ਮੈਨੂੰ ਫਟਾਫਟ ਰੋਟੀ ਲਿਆ ਕੇ ਦੇ, ਮੈਨੂੰ ਤਾਂ ਬਹੁਤ ਭੁੱਖ ਲੱਗੀ ਆ।
ਤੁਸੀਂ ਤਾਂ ਦਹੀਂ ਭੱਲੇ ਖਾ ਕੇ ਆਉਣੇ ਸੀ ਬੇਬੇ ਜੀ, ਖਾ ਕੇ ਨਹੀਂ ਆਏ?
ਉਹ ਦਹੀਂ ਭੱਲਿਆਂ ਵਾਲਾ ਭਾਈ ਹੀ ਨਹੀਂ ਆਇਆ, ਦਫਾ ਹੋਣਾ, ਤੂੰ ਮੈਨੂੰ ਰੋਟੀ ਲਿਆ ਕੇ ਦੇ।
ਲੈ ਬੇਬੇ, ਮੈਂ ਤੇ ਪੰਮੀ ਨੇ ਤਾਂ ਅਸੀਂ ਤਾਂ ਆਪਦੀ ਬਣਾ ਕੇ ਖਾ ਲਈ, ਤੁਹਾਡੀ ਬਣਾਈ ਹੋਈ ਨੀ, ਤੁਸੀਂ ਤਾਂ ਕਹਿ ਕੇ ਗਏ ਸੀ ਮੈਂ ਖਾਣ। ਬੇਬੇ ਜੀ, ਜਿਹੜੀ ਪਈ ਸੀ ਆਲੂ ਮਟਰਾਂ ਦੀ ਸਬਜ਼ੀ, ਮੈਂ ਤੇ ਪੰਮੀ ਨੇ ਤਾਂ ਉਹਦੇ ਨਾਲ ਖਾ ਲਈ, ਅਸੀਂ ਤਾਂ ਤੁਹਾਡੀ ਰੋਟੀ ਬਣਾਈ ਨਹੀਂ।
ਨਾ ਤੈਨੂੰ ਤਾਂ ਸੌਖਾ ਹੋ ਗਿਆ ਵੀ ਦਾਲ ਸਬਜ਼ੀ ਬਣਾਉਣ ਦੀ ਤੈਨੂੰ ਲੋੜ ਹੀ ਨਹੀਂ ਪਈ।
ਨਾ ਬੇਬੇ ਜੀ, ਜੇ ਤੁਸੀਂ ਨਾ ਕਹਿ ਕੇ ਜਾਂਦੇ ਮੇਰੀ ਤਾਂ ਰੋਟੀ ਨਾ ਬਣਾਈ, ਮੈਂ ਤਾਂ ਬਣਾ ਹੀ ਲੈਣੀ ਸੀ।
ਨਾ ਤੈਨੂੰ ਤਾਂ ਮੌਜਾਂ ਲੱਗ ਗਈਆਂ, ਤੂੰ ਕਿਹੜਾ ਲਹਿਦਾ ਬਣਾਉਣੀ, ਸਾਰੀ ਦੁਨੀਆ ਹੀ ਸਬਜ਼ੀਆਂ ਦਾਲਾਂ ਸਬਜ਼ੀਆਂ ਬਣਾਉਂਦੀ ਆ।
ਲੈ ਬੇਬੇ ਜੀ, ਮੈਂ ਕਦੋਂ ਕਹਿੰਦੀ ਆ ਵੀ ਮੈਂ ਦੁਨੀਆ ਤੋਂ ਲਹਿਦਾ ਬਣਾਉਣੀ ਆ? ਮੈਂ ਤਾਂ ਬਣਾ ਹੀ ਦੇਣੀ ਸੀ, ਤੁਸੀਂ ਮੈਨੂੰ ਮਨਾ ਕਰਕੇ ਕਰਕੇ ਮੈਂ ਤਾਂ ਤਾਂ ਨਹੀਂ ਸੀ ਬਣਾਈ।
ਨਾ ਜਿੰਨੇ ਟਾਈਮ ਨਾਲ ਤੂੰ ਮੇਰੇ ਨਾਲ ਬੈਸਣ ਲੱਗੀ ਐ, ਇੰਨੇ ਟਾਈਮ ਨੂੰ ਤਾਂ ਤੂੰ ਰੋਟੀ ਬਣਾ ਲਿਆਉਂਦੀ। ਨਹੀਂ ਹੁਣ ਇੱਥੇ ਬੈਠੀ ਸਵਾਲ ਜਵਾਬ ਕਰੀਏ, ਨਹੀਂ ਜਾ ਕੇ ਮੈਨੂੰ ਹੁਣ ਰੋਟੀ ਲਿਆ ਦੇ।
ਆਹੋ ਬੇਬੇ, ਰੋਟੀ ਤੋਂ ਤਾਂ ਨਹੀਂ ਮੈਂ ਤੈਨੂੰ ਜਵਾਬ ਦਿੰਦੀ, ਰੋਟੀ ਤਾਂ ਤੈਨੂੰ ਮੈਂ ਲਿਆ ਦਿੰਨੀ ਆ, ਕੋਈ ਨਾ ਤੂੰ ਬਹਿ ਜਾ, ਮੈਂ ਲੈ ਕੇ ਆਉਣੀ ਆ।
ਬੇਬੇ, ਤੁਸੀਂ ਸਾਰੀ ਦਿਨ ਭਾਬੀ ਦੇ ਮਗਰ ਪਏ ਰਹਿੰਦੇ ਹੋ, ਇਹਦੇ ਵਿੱਚ ਇਹ ਥੋੜੀ ਹੈ ਵੀ ਹੁਣ ਭਾਬੀ ਦੇ ਮਗਰ ਤੁਸੀਂ ਤਾਂ ਮਨਾ ਕਰਕੇ ਗਏ ਸੀ ਵੀ ਮੈਂ ਰੋਟੀ ਨਹੀਂ ਖਾਣੀ ਹੈਗੀ।
ਜਾ ਨੀ ਤੁਰ ਜਾ ਇੱਥੋਂ, ਸਾਰੀ ਦਿਹਾੜੀ ਭਾਬੀ ਭਾਬੀ ਕਰਦੀ ਰਹਿਨੀ ਐ, ਤੁਰ ਜਾ ਇੱਥੋਂ।
ਠੀਕ ਆ, ਮੈਂ ਚਲੀ ਜਾਨੀ ਆ।
ਲਿਆ ਦੇ ਮੈਨੂੰ ਰੋਟੀ, ਹੁਣ ਇੱਥੇ ਹੀ ਰਾਤ ਕਰੇਂਗੀ?
ਲਿਆਉਣੀ ਆ ਬੇਬੇ ਜੀ। ਇਹਨਾਂ ਦਾ ਫੋਨ। ਹੈਲੋ, ਅੱਛਾ ਤੁਹਾਨੂੰ ਛੁੱਟੀ ਮਿਲ ਗਈ 10 ਦਿਨਾਂ ਦੀ, ਘੁੰਮਣ ਜਾਣਾ ਮਨਾਲੀ? ਠੀਕ ਆ, ਬੇਬੇ ਤੇ ਪੰਮੀ ਵੀ ਜਾਣਗੇ ਨਾਲ? ਨਹੀਂ, ਚਲੋ ਠੀਕ ਆ, ਫਿਰ ਐਂ ਤਿਆਰੀ ਕਰ ਲੈਨੇ ਆ। ਚੰਗਾ।
ਨਾ ਕਿਹਦਾ ਫੋਨ ਸੀ?
ਇਹਨਾਂ ਦਾ ਫੋਨ ਸੀ ਮੰਮੀ।
ਅੱਛਾ, ਕੀ ਕਹਿੰਦਾ?
ਉਹ ਕਹਿੰਦੇ ਛੁੱਟੀ ਮਿਲ ਗਈ ਮੈਨੂੰ 10 ਦਿਨਾਂ ਨੂੰ।
ਅੱਛਾ।
ਆਉਣਾ ਉਹਨਾਂ ਨੇ।
ਠੀਕ ਆ।
ਉਹ ਕਹਿੰਦੇ ਸੀ ਘੁੰਮਣ ਜਾਣਾ ਵਾ ਮਨਾਲੀ।
ਅੱਛਾ, ਚੱਲ ਵਧੀਆ ਫਿਰ, ਮੈਂ ਤਾਂ ਆਪ ਜਾਊਂਗੀ।
ਨਹੀਂ ਬੇਬੇ, ਉਹ ਤਾਂ ਕਹਿੰਦੇ ਜਾਣਾ ਨਹੀਂ, ਤੁਹਾਨੂੰ ਲੈ ਕੇ ਨਹੀਂ ਜਾ ਹੋਣਾ।
ਨਾ ਜੇ ਉਹਨੇ ਮਨਾ ਕੀਤਾ ਕਿ ਤੂੰ ਮਨਾ ਕਰਵਾਇਆ ਵਾ?
ਲੈ ਬੇਬੇ ਜੀ, ਮੈਨੂੰ ਕੀ ਲੋੜ ਆ ਮਨਾ ਕਰਵਾਉਣ ਦੀ? ਮੈਂ ਤਾਂ ਆਪ ਕਹਿੰਦੀ ਸੀ ਵੀ ਤੁਹਾਨੂੰ ਨਾਲ ਲੈ ਕੇ ਚੱਲੀਏ।
ਤੂੰ ਹੀ ਮਨਾ ਕਰਵਾਇਆ ਹੋਣਾ, ਨਹੀਂ ਤਾਂ ਉਹਨੇ ਕਿੱਥੋਂ ਮਨਾ ਕਰਨਾ ਸੀਗਾ।
ਲੈ ਦੱਸ ਬੇਬੇ ਜੀ, ਤੁਹਾਡੇ ਕੋਲ ਤਾਂ ਮੈਂ ਗੱਲ ਕੀਤੀ ਆ, ਮੈਂ ਕਦੋਂ ਮਨਾ ਕਰਤਾ?
ਆਹੋ, ਮਨਾ ਤੂੰ ਹੀ ਕਰਾਇਆ ਹੋਣਾ ਵਾ। ਤਾਂ ਆਪਦੀਆਂ ਸਫਾਈਆਂ ਕਰਾਂ ਭਾਈ, ਆਏ।
ਬੇਬੇ ਜੀ, ਤੁਸੀਂ ਕਿਉਂ ਸਫਾਈ ਕਰੀ ਜਾਂਦੀ ਆ? ਮੈਂ ਆਪੇ ਕਰ ਲੂੰ।
ਨਾ ਤੁਸੀਂ ਤਾਂ ਘੁੰਮਣ ਫਿਰਨ ਜਾਣਾ, ਸਫਾਈਆਂ ਮੁੜ ਕੇ ਮੈਨੂੰ ਹੀ ਕਰਨੀਆਂ ਪੈਣੀਆਂ, ਹੁਣੇ ਕਰ ਲੈਣੀ ਆ ਮੈਂ।
ਇਹਨਾਂ ਦਾ ਫੋਨ। ਹੈਲੋ, ਮੈਂ ਕੋਈ ਤਿਆਰੀ ਤਿਊਰੀ ਨਹੀਂ ਕੀਤੀ ਗੀ। ਜੇ ਜਾਣਾ ਤਾਂ ਆਪਾਂ ਸਾਰੇ ਜਾਵਾਂਗੇ, ਬੇਬੇ ਤੇ ਪੰਮੀ ਨੂੰ ਵੀ ਨਾਲ ਲੈ ਕੇ ਜਾਣਾ ਵਾ, ਨਹੀਂ ਤਾਂ ਫਿਰ ਤੁਸੀਂ ਇਕੱਲੇ ਹੀ ਜਾ ਆਇਓ। ਮੈਂ ਤੁਹਾਨੂੰ ਕਹਿ ਤਾ ਮੈਂ ਇਕੱਲੀ ਨੇ ਨਹੀਂ ਜਾਣਾਗਾ, ਜੇ ਜਾਵਾਂਗੇ ਤਾਂ ਆਪਾਂ ਸਾਰੇ ਜਾਵਾਂਗੇ। ਨਹੀਂ ਜਾਣਾ ਮੈਂ ਇਕੱਲੀ ਨੇ, ਮੈਂ ਤੁਹਾਨੂੰ ਕਹਿ ਤਾ ਨਾ ਮੈਂ ਨਹੀਂ ਜਾਣਾ ਇਕੱਲੀ ਨੇ।
ਇਹ ਤਾਂ ਵਿਚਾਰੀ ਮੇਰਾ ਕਿੰਨਾ ਸੋਚਦੀ ਆ, ਮੈਂ ਇਹਨੂੰ ਐਵੇਂ ਬੋਲੀ ਜਾਂਦੀ ਸੀ। ਜਾ ਕੇ ਇਹਦੇ ਨਾਲ ਗੱਲ ਕਰਦੀ ਆ। ਹਰਪ੍ਰੀਤ ਪੁੱਤ।
ਹਾਂਜੀ ਬੇਬੇ।
ਤੂੰ ਤਾਂ ਮੇਰਾ ਇੰਨਾ ਸੋਚਦੀ ਸੀ, ਮੈਂ ਤਾਂ ਤੈਨੂੰ ਐਵੇਂ ਗਲਤ ਮਲਤ ਬੋਲੀ ਜਾਂਦੀ ਸੀ ਪੁੱਤ।
ਹਾਂਜੀ।
ਐ ਕਰੋ, ਤੁਸੀਂ ਆਪਦੀ ਤਿਆਰੀ ਖਿੱਚ ਲਓ ਪੁੱਤ, ਮੈਂ ਤੇ ਪੰਮੀ ਆਪੇ ਸਾਰ ਲਾਂਗੇ।
ਨਹੀਂ ਬੇਬੇ ਜੀ, ਆਪਾਂ ਇਕੱਠੇ ਹੀ ਚੱਲਾਂਗੇ ਸਾਰੇ।
ਨਹੀਂ ਨਹੀਂ ਪੁੱਤ, ਐ ਕਰੋ ਤੁਸੀਂ ਜਾ ਆਓ।
ਚੱਲ ਠੀਕ ਹੈ ਬੇਬੇ।